ਮੀਂਹ ਆ ਗਿਆ ਜੀ, ਮੀਂਹ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਤੇ ਅੱਜ ਉਹਨੂੰ ਕੀ ਕਹੀਦਾ, ਕੱਲ੍ਹ ਜਿਹੜੀ ਵੀਡੀਓ ਸ਼ੂਟ ਕੀਤੀ ਸੀ, ਫਿਰ ਉਸੇ ਟਾਈਮ ਸ਼ਾਮ ਨੂੰ ਮੈਂ ਜਿਹੜਾ ਉਹਨੂੰ ਕੀ ਕਹੀਦਾ ਜੈਂਪਰ ਕੱਟਣ ਲੱਗ ਪਈ ਸੀ ਆਪਣਾ। ਇਹ ਮੈਂ ਜੈਂਪਰ ਦੀ ਜੀ, ਜੈਂਪਰ ਆਪਾਂ ਜੇ ਘਰੇ ਕੱਟੀਏ ਬਹੁਤ ਸੌਖੇ ਤਰੀਕੇ ਨਾਲ ਕੱਟਿਆ ਜਾ ਸਕਦਾ, ਵੀ ਇੰਨਾ ਕੋਈ ਈਜ਼ੀ ਨਹੀਂ, ਕੋਈ ਬਹੁਤ ਕੰਪਲੀਕੇਟਡ ਜੇ ਤਰੀਕੇ ਨਾਲ ਦੱਸਦਾ ਕੱਟਣਾ, ਕੋਈ ਆਸਾਨੀ ਨਾਲ ਵੀ ਦੱਸ ਦਿੰਦਾ ਕੱਟਣਾ। ਤੇ ਸਲਵਾਰ ਤਾਂ ਪਹਿਲਾਂ ਹੀ ਮੈਂ ਕਟਿੰਗ ਕਰਕੇ ਅੱਧੀ ਕੁ ਸਟਿਚ ਕਰ ਲਈ, ਬਸ ਉਹਦੇ ਪੌਂਚੇ ਰਹਿੰਦੇ ਬਣਾਉਣ ਵਾਲੇ, ਉਹ ਮੈਂ ਸਟਿਚ ਕਰੂੰਗੀ। ਇਹ ਜੀ ਇੱਕ ਪੱਲਾ ਜਿਹੜਾ ਉਹਨੂੰ ਕੀ ਕਹੀਦਾ ਜੈਂਪਰ ਦਾ ਫੋਲਡ ਕਰਕੇ ਨੀਚੇ ਆ, ਇੱਕ ਪੱਲਾ ਉੱਪਰ ਆ। ਇਹਨਾਂ ਦੋਨਾਂ ਦੀ ਜਿਹੜੀ ਕਾਣ ਸੀ ਉਹ ਆਪਾਂ ਕੱਢ ਲਈ ਆ। ਤੇ ਇੱਥੇ ਆਪਾਂ ਉਹਨੂੰ ਕੀ ਕਹੀਦਾ, ਸਭ ਤੋਂ ਪਹਿਲਾਂ ਜਿਹੜੀ ਗਲੇ ਦੀ ਉਹ ਨਿਸ਼ਾਨੀ ਲਾ ਦਾਂਗੇ। ਜਿਹੜਾ ਗਲੇ ਦੇ ਵਿੱਚ ਆਪਣਾ ਹੁੰਦਾ ਡਿਫਰੈਂਸ, ਉਹ ਹੁੰਦਾ ਪੰਜ ਇੰਚ ਦਾ, ਤੇ ਉਹਦਾ ਹਾਫ ਰਹਿ ਜਾਂਦਾ ਢਾਈ ਇੰਚ, ਤੇ ਢਾਈ ਇੰਚ ਤੇ ਮੈਂ ਲਾ ਲਈ ਸੀਗੀ ਨਿਸ਼ਾਨੀ। ਤੇ ਤੀਰਾ ਮੇਰਾ ਹੈਗਾ ਢਾਈ ਇੰਚ, ਤੇ ਉਹ ਮੈਂ ਸਾਢੇ ਤਿੰਨ ਇੰਚ ਤੇ ਨਿਸ਼ਾਨੀ ਲਾ ਲਈ ਸੀਗੀ। ਸਾਢੇ ਇੰਚ, ਸਾਢੇ ਤਿੰਨ, ਇੱਕ ਇੰਚ ਵੱਧ, ਇੱਕ ਇੰਚ ਤੋਂ ਦੋ ਕੁ ਸੂਤ, ਮਤਲਬ ਕਿ ਦੋ ਕੁ ਲਾਈਨਾਂ ਜਿਹੜੀਆਂ ਹੁੰਦੀਆਂ ਇੰਚਾਂ ਵਾਲੀਆਂ ਉਹ ਵੱਧ। ਤੇ ਇਹ ਮੈਂ ਸਾਢੇ ਤਿੰਨ ਤੋਂ ਥੋੜ੍ਹਾ ਜਿਹਾ ਵੱਧ ਰੱਖ ਕੇ ਨਿਸ਼ਾਨੀ ਲਾ ਲਈ ਸੀ। ਸਾਢੇ ਛੇ, ਸਾਢੇ ਛੇ ਇੰਚ ਦਾ ਮਤਲਬ ਕਿ ਮੇਰੀ ਸਿਹਤ ਦੇ ਹਿਸਾਬ ਨਾਲ ਮੇਰਾ ਮੋਢਾ ਉਹਨੂੰ ਕੀ ਕਹੀਦਾ ਬਣਦਾ, ਤੇ ਸਾਢੇ ਛੇ ਇੰਚ ਤੇ ਮੈਂ ਮੋਢੇ ਦੀ ਨਿਸ਼ਾਨੀ ਜਿਹੜੀ ਉਹ ਲਾ ਲਈ ਸੀ ਸਾਢੇ ਛੇ। ਤੇ ਇੱਧਰੋਂ ਮੈਂ ਜਿਹੜੀ ਆਪਣੀ ਚੈਸਟ ਮਤਲਬ ਕਿ ਬ੍ਰੈਸਟ ਸਾਈਜ਼ ਹੈ ਜਿਹੜਾ, ਉਹਦੇ ਹਿਸਾਬ ਨਾਲ ਨਿਸ਼ਾਨੀ ਲਾ ਲਈ ਸੀ ਇੱਥੇ ਸਾਢੇ ਨੌ, ਤੇ ਉੱਨੀ ਉੱਨੀ ਆ ਮਤਲਬ ਕਿ ਚੈਸਟ, ਤੇ ਫਿਰ ਉਹਦੇ ਹਿਸਾਬ ਨਾਲ ਮੈਂ ਸਾਢੇ ਨੌ ਜਿਹੜੀ ਨਿਸ਼ਾਨੀ ਜਿਹੜੀ ਉਹ ਉਹਨੂੰ ਕੀ ਕਹੀਦਾ ਮਾਰਕ ਜਿਹੜਾ ਉਹ ਲਾ ਲਿਆ ਸੀ। ਤੇ ਇੱਥੇ ਉਹਨੂੰ ਕੀ ਕਹੀਦਾ ਆਪਾਂ ਗੁਲਾਈ ਵਿੱਚ ਪਾ ਦੇਣੀ, ਉਹਨੂੰ ਕੀ ਕਹੀਦਾ ਗੁਲਾਈ ਪਾ ਦੇਣੀ ਇੱਥੋਂ ਆਪਾਂ। ਮੈਂ ਇੱਥੋਂ ਪਾ ਦਿੰਦੀ ਹੁੰਦੀ ਹਾਂ ਦੋ ਦੋ ਢਾਈ ਦੇ ਲਾਗੇ ਉਹਨੂੰ ਕੀ ਕਹੀਦਾ ਪਾ ਦਿੰਦੀ ਹੁੰਦੀ ਹਾਂ। ਤੇ ਜਿਹੜੀ ਇਹ ਅੰਦਰ ਆ ਉਹ ਅੱਧਾ ਕੁ ਇੰਚ, ਇੱਕ ਇੱਕ ਇੰਚ ਪਾਉਂਦੀ ਹੁੰਦੀ ਹਾਂ। ਇੱਕ ਇੰਚ ਪਾ ਕੇ ਤੇ ਇਹ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਐਵੇਂ ਅੱਧੇ ਕੁ ਅੱਧਾ ਕੁ ਇੰਚ ਉਹਨੂੰ ਕੀ ਕਹੀਦਾ ਬਾਹਰ ਨੂੰ ਜਿਹੜੀ ਇਹ ਗੋਲਾਈ ਜਿਹੜੀ ਇਹ ਕੱਢ ਦੇਣੀ ਆ ਫਰੰਟ ਵਾਲਾ ਜਿਹੜਾ ਪੱਲਾ ਵਾ ਉਹਦੀ, ਤੇ ਬੈਕ ਵਾਲੇ ਦੀ ਜਿਹੜੀ ਉਹ ਉਹ ਗੋਲਾਈ ਜਿਹੜੀ ਉਹ ਜਿੱਥੇ ਆਪਾਂ ਬ੍ਰੈਸਟ ਦਾ ਲਗਾਇਆ ਹੋਇਆ ਵਾ ਨਿਸ਼ਾਨ, ਉੱਥੋਂ ਲੈ ਕੇ ਜਿੱਥੇ ਮੋਢੇ ਦਾ ਨਿਸ਼ਾਨ ਆ ਉੱਥੋਂ ਤੱਕ ਉਹਨੂੰ ਕੀ ਕਹੀਦਾ ਦੋ ਢਾਈ ਇੰਚ ਦੀ ਪਾ ਕੇ ਤੇ ਗੋਲ ਜਿਹੜੀ ਉਹ ਗੋਲਾਈ ਜਿਹੜੀ ਉਹ ਕਰ ਦੇਣੀ ਆ। ਤੇ ਇਹ ਮੈਂ ਲਾ ਲਿਆ ਪਲੇਟਾਂ ਦਾ ਉਹਨੂੰ ਕੀ ਕਹੀਦਾ ਮਾਰਕ ਸਾਢੇ ਨੌ 'ਤੇ ਆ, ਤੇ ਮੈਂ ਅੱਧਾ ਇੰਚ ਵੱਧ ਰੱਖ ਕੇ ਦਸ ਦੇ ਉੱਤੇ ਨਿਸ਼ਾਨੀਆਂ ਜਿਹੜੀਆਂ ਉਹ ਲਾ ਲਈਆਂ। ਤੇ ਦੋਨੇ ਪਲੇਟਾਂ ਦਾ ਜਿਹੜਾ ਡਿਫਰੈਂਸ ਆ, ਮਤਲਬ ਕਿ ਵਿਚਕਾਰ ਜਿਹੜੀ ਉਹਨੂੰ ਕੀ ਕਹੀਦਾ ਡਿਫਰੈਂਸ ਮੀਨਸ ਕਿ ਜਿਹੜੀ ਵਿਚਕਾਰ ਜਗ੍ਹਾ ਵਾ ਉਹ ਹੈਗਾ ਰੱਖ ਲਈ ਆਪਾਂ ਸਾਢੇ ਤਿੰਨ, ਤਿੰਨ ਵੀ ਰੱਖ ਸਕਦੇ ਤੁਸੀਂ, ਸਾਢੇ ਤਿੰਨ ਵੀ ਰੱਖ ਸਕਦੇ ਆ। ਅਤੇ ਇੱਥੇ ਮੈਂ ਉਹਨੂੰ ਕੀ ਕਹੀਦਾ, ਜਿੱਥੇ ਆਪਾਂ ਉਹ ਗਲੇ ਦੀ ਨਿਸ਼ਾਨੀ ਲਾਈ ਸੀਗੀ ਢਾਈ ਇੰਚ, ਉਹ ਉਹਦੇ ਉੱਤੇ ਕੱਟ ਲਾ ਦਿੱਤਾ ਅਤੇ ਜਿੱਥੇ ਗਲਾ ਮਤਲਬ ਕਿ ਜੁੜਨਾ ਉੱਥੇ ਵੀ ਕੱਟ ਲਾ ਦਿੱਤਾ ਅਤੇ ਜਿਹੜਾ ਫਰੰਟ ਮਤਲਬ ਕਿ ਜਿਹੜਾ ਮੋੜਿਆ ਹੋਇਆ ਉੱਥੇ ਵੀ ਕੱਟ ਲਾ ਦਿੱਤਾ ਆਪਾਂ। ਅਤੇ ਇਹ ਉਹਨੂੰ ਕੀ ਕਹੀਦਾ, ਚੌਦਾਂ ਕੁ ਇੰਚ ਉਹਨੂੰ ਕੀ ਕਹੀਦਾ ਮੇਰੀ ਸਾਈਡ ਸੀਨ ਆ ਕਮਰ ਵਾਲੀ, ਮਤਲਬ ਸਾਈਡ ਸੀਨ ਜਿਹੜੀ ਹੁੰਦੀ ਆ ਬ੍ਰੈਸਟ ਤੋਂ ਲੈ ਕੇ ਜਿਹੜੀ ਹਿੱਪ ਤੱਕ ਹੁੰਦੀ ਆ, ਉਹ ਉਹ ਮੈਂ ਲਗਾ ਲਈ ਸੀਗੀ। ਅਤੇ ਇਹ ਮੈਂ ਚੈੱਕ ਕਰਨ ਲੱਗ ਪਈ ਸੀ ਆਪਣੇ ਜੈਂਪਰ 'ਤੇ, ਇੰਨੀ ਸੀਣ ਆ ਉਹ। ਅਤੇ ਉਹਨੂੰ ਕੀ ਕਹੀਦਾ, ਫਿਰ ਮੈਂ ਸਾਈਡ ਸੀਨ ਲਗਾ ਕੇ ਅਤੇ ਇੱਥੇ ਆਪਾਂ ਲਾ ਲਾਂਗੇ ਨਿਸ਼ਾਨੀ। ਅਤੇ ਇੱਦਾਂ ਹੀ ਮੈਂ ਵੀ YouTube 'ਤੇ ਦੇਖ ਦੇਖ ਕੇ ਜੈਂਪਰ ਕੱਟਣੇ ਸਿੱਖੇ ਹੋਏ ਆ, ਸਲਵਾਰਾਂ ਕੱਟਣੀਆਂ ਸਿੱਖੀਆਂ, ਅਤੇ ਮੈਂ ਵਧੀਆ ਜੈਂਪਰ ਸੂਟ ਮਤਲਬ ਕਿ ਆਪਣਾ ਪੂਰਾ ਸੂਟ ਮੈਂ ਵਧੀਆ ਤਿਆਰ ਕਰ ਲੈਂਦੀ ਹਾਂ ਡਿਜ਼ਾਈਨ ਪਾ ਕੇ। ਇਹ ਛੇ ਇੰਚ ਮਤਲਬ ਕਿ ਬ੍ਰੈਸਟ ਦੀ ਜਿੱਥੇ ਆਪਾਂ ਨਿਸ਼ਾਨੀ ਲਾਈ ਆ ਉੱਪਰੋਂ ਮੋਢੇ ਕੋਲੋਂ, ਉੱਥੋਂ ਛੇ ਇੰਚ ਦੀ ਨਿਸ਼ਾਨੀ ਲਾ ਕੇ ਆਪਾਂ ਕਮਰ ਰੱਖ ਦਿੱਤੀ ਆ, ਜਿੰਨੀ ਕਮਰ ਆ ਉਹ ਰੱਖ ਦਿੱਤੀ ਆ। ਮੇਰੀ ਕਮਰ ਹੈਗੀ ਆ ਉਹਨੂੰ ਕੀ ਕਹੀਦਾ ਸੋਲਾਂ, ਅਤੇ ਮੈਂ ਅੱਠ ਦੇ ਅੱਠ 'ਤੇ ਨਿਸ਼ਾਨੀ ਜਿਹੜੀ ਉਹ ਲਾ ਦਿੱਤੀ। ਅਤੇ ਉੱਨੀ ਹੀ ਮੇਰੀ ਹਿੱਪ ਆ ਅਤੇ ਉਹ ਉਹਨੂੰ ਕੀ ਕਹੀਦਾ ਆਪਾਂ ਸਾਢੇ ਨੌ 'ਤੇ ਨਿਸ਼ਾਨੀ ਉਹ ਲਾ ਦਿੱਤੀ। ਅਤੇ ਬਾਅਦ 'ਚ ਆਪਾਂ ਜਿਹੜੀ ਉਹ ਉਹਨੂੰ ਕੀ ਕਹੀਦਾ ਸਾਈਡ ਉਹਨੂੰ ਕੀ ਕਹੀਦਾ ਫਿਟਿੰਗ ਦੀ ਫਿਟਿੰਗ ਦੀ ਜਿਹੜੀ ਉਹਨੂੰ ਲਾ ਦਿੱਤੀ ਆਪਾਂ
ਮੈंने ਦੂਜੀ ਕੈਂਚੀ ਤੇ ਇੱਧਰ ਪਈ ਮੈਂ।
ਮਾਰਕ, ਫਿਟਿੰਗ ਦਾ ਪੂਰੀ ਆਪਾਂ ਨਿਸ਼ਾਨੀ ਜਿਹੜੀ ਉਹ ਲਾ ਦਿੱਤੀ। ਅਤੇ ਇੱਥੇ ਪਹਿਲਾਂ ਆਪਾਂ ਜਿਹੜਾ ਬੈਕ ਬੈਕ ਵਾਲਾ ਪੱਲਾ ਉਹਦੀ ਆਪਾਂ ਉਹਨੂੰ ਕੀ ਕਹੀਦਾ ਕਟਿੰਗ ਕਰ ਦਿੱਤੀ ਬੈਕ ਪੱਲੇ ਦੀ। ਅਤੇ ਬੈਕ ਪੱਲੇ ਦੀ ਕਰਨ ਤੋਂ ਬਾਅਦ 'ਚ ਆਪਾਂ ਮੂਹਰਲਾ ਪੱਲਾ ਚੱਕ ਲਿਆ ਇਕੱਠਿਆਂ ਦੀ, ਇੱਦਾਂ ਚੱਕ ਕੇ ਕਰਿਓ ਮੂਹਰਲੇ ਪੱਲੇ ਦੀ, ਨਹੀਂ ਤਾਂ ਵਿੱਚੇ ਫਿਰ ਦੁਬਾਰਾ ਬੈਕ ਵਾਲੇ ਪੱਲੇ ਦੀ ਜਿਹੜੀ ਉਹ ਹੋ ਜੂਗੀ ਕਟਿੰਗ, ਫਿਰ ਇਹਨੂੰ ਅੱਡ ਕਰ ਲੈਣਾ। ਇਹ ਆਪਾਂ ਫਰੰਟ ਵਾਲੇ ਪੱਲੇ ਦੀ ਵੀ ਕਟਿੰਗ ਕਰ ਲਈ ਮੋਢਿਆਂ ਦੀ। ਇੱਥੇ ਥੋੜ੍ਹਾ ਉਹਨੂੰ ਕੀ ਕਹੀਦਾ ਮੈਂ ਕਟਿੰਗ ਕਰ ਦਿੱਤੀ ਸੀ ਥੋੜ੍ਹੀ ਜਿਹੀ ਰੇਵ ਦੇ ਵਿੱਚ। ਅਤੇ ਹੁਣ ਉਹਨੂੰ ਕੀ ਕਹੀਦਾ ਆਪਾਂ ਲਾ ਲੈਂਦੇ ਹਾਂ ਨਿਸ਼ਾਨੀ ਉਹਨੂੰ ਕੀ ਕਹੀਦਾ ਪਲੇਟਾਂ ਦੀ। ਇਹ ਮੈਂ ਇੱਦਾਂ ਉਹਨੂੰ ਕੀ ਕਹੀਦਾ ਕੈਂਚੀ ਰੱਖ ਕੇ ਫਿਰ ਉਹ ਨੋਕ ਨਾਲ ਕੈਂਚੀ ਦੀ ਨਾ ਅੱਗੇ ਪਿੱਛੇ ਉਹਨੂੰ ਕੀ ਕਹੀਦਾ ਚਾਰਾਂ ਪੱਲਿਆਂ ਦੇ ਅਤੇ ਨਿਸ਼ਾਨੀ ਜਿਹੜੀ ਉਹ ਪਲੇਟਾਂ ਦੀ ਉਹਨੂੰ ਕੀ ਕਹੀਦਾ ਇੱਕ ਇੱਕ ਉਹ ਲਗਾ ਕੇ ਬਿੰਦੂ ਜਿਹਾ ਉਹ ਨਿਸ਼ਾਨੀ ਰੱਖ ਲਈ ਆ। ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਉਹਨੂੰ ਕੀ ਕਹੀਦਾ ਨਿਸ਼ਾਨੀ ਚੰਗੀ ਤਰ੍ਹਾਂ ਲਾ ਕੇ ਅਤੇ ਜੁਆਇਨ ਕਰ ਦਾਂਗੇ। ਇਹ ਮੈਂ ਇੱਥੇ ਵੀ ਜਿੱਥੇ ਆਪਾਂ ਬ੍ਰੈਸਟ ਦਾ ਉਹਨੂੰ ਕੀ ਕਹੀਦਾ ਲਾਇਆ ਮਾਰਕ, ਉੱਥੇ ਵੀ ਮੈਂ ਥੋ ਛੋਟਾ ਜਿਹਾ ਕੱਟ ਲਾ ਦਿੱਤਾ। ਅਤੇ ਹੁਣ ਆਪਾਂ ਇਹੋ ਨਿਸ਼ਾਨੀ ਮੈਂ ਲਾ ਦਿੱਤੀ ਜੀ ਉਹਦੀ, ਫਿਰ ਇੱਦਾਂ ਕੈਂਚੀ ਰੱਖ ਕੇ ਉਹਦੀ ਫਿਟਿੰਗ ਦੀ। ਫਿਟਿੰਗ ਦੀ ਨਿਸ਼ਾਨੀ ਲਾ ਕੇ ਹੁਣ ਆਪਾਂ ਇਹਨੂੰ ਵੀ ਜੁਆਇਨ ਕਰ ਦਾਂਗੇ। ਮੈਂ ਉੱਪਰਲਾ ਪੱਲਾ ਚੱਕ ਦਿੱਤਾ ਅਤੇ ਹੁਣ ਨਿਸ਼ਾਨੀ ਲਾ ਲਾਂਗੇ ਆਪਾਂ ਬੈਕ ਦੀ। ਬੈਕ ਦੀ ਉਹ ਨਿਸ਼ਾਨੀ ਤਾਂ ਲਾ ਦਿੱਤੀ, ਹੁਣ ਆਪਾਂ ਇਹਦੀ ਬੈਕ ਗਲੇ ਦੀ ਜਿਹੜੀ ਉਹ ਉਹਨੂੰ ਕੀ ਕਹੀਦਾ ਕਟਾਈ ਪਾਵਾਂਗੇ। ਇਹ ਵੀ ਮੈਂ ਢਾਈ ਇੰਚ ਪਹਿਲਾਂ ਆਪਾਂ ਕੱਟ ਲਾਇਆ ਹੀ ਹੋਇਆ ਢਾਈ ਇੰਚ 'ਤੇ, ਉੱਥੇ ਰੱਖ ਕੇ ਮੈਂ ਸਾਢੇ ਛੇ ਆਪਣਾ ਗਲਾ ਰੱਖਦੀ ਹਾਂ। ਇਹ ਮੈਂ ਸਾਢੇ ਛੇ ਉਹਨੂੰ ਕੀ ਕਹੀਦਾ ਕਰਕੇ ਫਿਰ ਇਹਨੂੰ ਯੂ ਸ਼ੇਪ ਬਣਾ ਕੱਟ, ਮਤਲਬ ਕਿ ਪਹਿਲਾਂ ਐਲ ਸ਼ੇਪ 'ਚ ਲਾ ਕੇ ਨਿਸ਼ਾਨੀ, ਫਿਰ ਮੈਂ ਇਹਨੂੰ ਯੂ ਸ਼ੇਪ ਮਤਲਬ ਕਿ ਗੋਲਾਈ ਦੇ ਦਿੱਤੀ ਸੀਗੀ। ਮੈਂ ਬੈਕ 'ਤੇ ਬੁਕਰਮ ਵਾਲਾ ਗਲਾ ਨਹੀਂ ਪਾਉਂਦੀ, ਮੈਂ ਬੈਕ ਗਲੇ ਦੀ ਵੀ ਜਿਹੜੀ ਯੂ ਸ਼ੇਪ 'ਚ ਕਟਿੰਗ ਕਰਦੀ ਹਾਂ, ਬਹੁਤ ਸੋਹਣਾ ਬਣ ਜਾਂਦਾ ਅਤੇ ਫਿਟਿੰਗ ਵੀ ਜਿਹੜੀ ਉਹ ਬਹੁਤ ਸੋਹਣੀ ਆਉਂਦੀ। ਇਹ ਮੈਂ ਯੂ ਸ਼ੇਪ ਵਿੱਚ ਗਲਾ ਜਿਹੜਾ ਉਹ ਉਹਨੂੰ ਕੀ ਕਹੀਦਾ ਕੱਟ ਕਰ ਲਿਆ ਬੈਕ ਵਾਲਾ। ਬੈਕ ਵਾਲਾ ਗਲਾ ਜੇ ਯੂ ਸ਼ੇਪ 'ਚ ਇੱਦਾਂ ਕੱਟ ਕਰੀਏ ਫਿਰ ਬਹੁਤ ਸੋਹਣੀ ਉਹਨੂੰ ਕੀ ਕਹੀਦਾ ਫਿਟਿੰਗ ਆਉਂਦੀ ਹੈ। ਜੇ ਆਪਾਂ ਬੁਕਰਮ ਵਾਲਾ ਗਲਾ ਪਾ ਦਿੰਦੇ ਹਾਂ, ਕਈ ਵਾਰੀ ਫਿਟਿੰਗ ਵਧੀਆ ਆ ਜਾਂਦੀ ਆ। ਅਤੇ ਇਹ ਆਪਾਂ ਜੀ ਬੈਕ ਵਾਲੇ ਗਲੇ ਦੀ ਕਟਿੰਗ ਕਰਨ ਤੋਂ ਬਾਅਦ ਵਿੱਚ ਇੱਥੇ ਵੀ ਨਿਸ਼ਾਨੀ ਲਾ ਲਾਂਗੇ ਪਲੇਟਾਂ ਦੀ। ਅਤੇ ਇਹ ਆ ਜੀ ਮੇਰਾ ਸਕੇਲ, ਮੈਂ ਲੈ ਕੇ ਆਉਂਗੀ ਦੂਜਾ ਸਕੇਲ ਵੀ ਜਿਹੜਾ ਆਉਂਦਾ ਵਾ, ਉਹ ਵੀ ਲੈ ਕੇ ਆਉਂਗੀ, ਸਟੀਲ ਜਿਹਦਾ ਜਿਹੜਾ ਬਣਿਆ ਹੁੰਦਾ। ਇਹ ਮੈਂ ਪਹਿਲਾਂ ਲੈ ਕੇ ਆਉਂਦੇ ਸੀ ਵੁਡਨ ਦੇ, ਜਦੋਂ ਮੈਂ ਸਟਿਚਿੰਗ ਕਰਦੀ ਹੁੰਦੀ ਸੀਗੀ। ਫਿਰ ਮੈਂ ਸਟਿਚਿੰਗ ਛੱਡ ਦਿੱਤੀ ਸੀਗੀ ਕਿਉਂਕਿ ਥੋੜ੍ਹਾ ਕਈ ਮਤਲਬ ਸਮਾਈ ਵਗੈਰਾ ਵੀ ਲੋਕ ਨਹੀਂ ਦਿੰਦੇ, ਇਸ ਕਰਕੇ ਮੈਂ ਉਹ ਸਟਿਚ ਕਰਨੇ ਛੱਡ ਦਿੱਤੇ ਸੀਗੇ। ਹੁਣ ਮੈਂ ਆਪਦੇ ਤਾਂ ਆਪ ਹੀ ਸਟਿਚ ਕਰਿਆ ਕਰੂੰਗੀ। ਅਤੇ ਇਹ ਜੀ ਮੈਂ ਲਾ ਲਈ ਪਲੇਟਾਂ ਦੀ ਨਿਸ਼ਾਨੀ ਵੀ। ਇਹ ਫਰੰਟ ਵਾਲੇ 'ਤੇ ਬੈਕ ਸਾਈਡ 'ਤੇ ਇੱਕ ਪੱਲੇ 'ਤੇ ਰਹਿ ਗਈ ਸੀ ਨਿਸ਼ਾਨੀ ਪਲੇਟਾਂ ਦੀ। ਇਹ ਫਿਟਿੰਗ ਵਾਲੀ ਵੀ ਲਾ ਦਿੱਤੀ, ਉਹ ਮੈਂ ਨਿਸ਼ਾਨੀ ਲਾ ਲਈ ਸੀ ਫਿਟਿੰਗ ਵਾਲੀ ਅਤੇ ਉਹ ਡਾਰਕ ਕੀਤੀ ਨਹੀਂ ਸੀ, ਉਹ ਵੀ ਲਾ ਲਈ। ਅਤੇ ਹੁਣ ਆਪਾਂ ਇਹਨਾਂ ਨੂੰ ਜੀ ਆਪਸ 'ਚ ਜੁਆਇਨ ਕਰਕੇ ਅਤੇ ਇਹਨਾਂ ਨੂੰ ਦੇਵਾਂਗੇ ਆਪਾਂ ਰੱਖ। ਕੱਲ੍ਹ ਨੂੰ ਇਹਨਾਂ ਦੀ ਕਰਾਂਗੇ ਆਪਾਂ ਸਟਿਚਿੰਗ। ਸਟੈਪ ਬਾਏ ਸਟੈਪ ਮੈਂ ਤੁਹਾਨੂੰ ਦੱਸਾਂਗੀ ਵੀ ਮੈਂ ਕਿੱਦਾਂ ਸਟਿਚ ਕਰਦੀ ਹਾਂ। ਇਹ ਆਪਾਂ ਪੂਰੇ ਪੱਲੇ ਦੀ ਉਹਨੂੰ ਕੀ ਕਹੀਦਾ ਪਾ ਕੇ ਕਟਿੰਗ ਰੱਖ ਦਿੱਤੀ। ਅਤੇ ਹੁਣ ਆਪਾਂ ਕਵਾਂ ਕਰਾਂਗੇ ਬਾਹਾਂ ਕੱਟ, ਬਾਹਾਂ ਦੀ ਕਟਿੰਗ ਸਲੀਵਸ ਦੀ। ਅਤੇ ਇਹ ਦੇਖ ਲਈਏ ਕਿੰਨੀ ਆ ਬਾਜ਼ੂ ਮੇਰੀ, ਪੰਦਰਾਂ। ਅਤੇ ਮੈਂ ਫਿਰ ਮੈਂ ਨਾਪ ਲਿਖਿਆ ਨਹੀਂ ਸੀਗਾ, ਲਿਖਣਾ ਚਾਹੀਦਾ ਸੀ ਮੈਨੂੰ। ਅਤੇ ਜੈਂਪਰ ਮੈਂ ਰੱਖਿਆ ਸੀ ਅਤੇ ਮੈਂ ਵਿਹਲੀ ਸੀਗੀ ਅਤੇ ਏ ਸੀ ਚੱਲਣ ਦਿਆ ਸੀ, ਮੈਂ ਕਿਹਾ ਚੱਲ ਮੈਂ ਉਹਨੂੰ ਕੀ ਕਹੀਦਾ ਕਟਿੰਗ ਕਰ ਹੀ ਲੈਂਦੀ ਹਾਂ ਜੈਂਪਰ ਦੀ, ਤਾਂ ਕਰਕੇ ਮੈਂ ਕਟਿੰਗ ਕਰਨ ਲੱਗ ਪਈ। ਅਤੇ ਸਬਜ਼ੀ ਵਗੈਰਾ ਬਣੀ ਹੋਈ ਸੀਗੀ ਅਤੇ ਇਸ ਕਰਕੇ ਮੈਂ ਕਿਹਾ ਹੈਗੇ ਤਾਂ ਵਿਹਲੇ ਹੀ ਆ, ਚਲੋ ਜੈਂਪਰ ਦੀ ਕਟਿੰਗ ਕਰ ਲਈਏ, ਕੱਲ੍ਹ ਨੂੰ ਸਟਿਚਿੰਗ ਕਰ ਲਾਂਗੇ। ਅਤੇ ਇਹ ਉਹਨੂੰ ਕੀ ਕਹੀਦਾ ਮੈਂ ਜਿੰਨੀਆਂ ਬਾਹਾਂ ਚਾਹੀਦੀਆਂ ਪੰਦਰਾਂ, ਉਹ ਤੋਂ ਥੋੜ੍ਹਾ ਵੱਧ ਰੱਖ ਕੇ ਅਤੇ ਜਿਹੜਾ ਵਾਧੂ ਕੱਪੜਾ ਉਹਨੂੰ ਦਿੱਤਾ ਜੀ ਕੱਟ ਕਰ ਕੱਟ ਕਰ ਦਿੱਤਾ, ਕਟਿੰਗ ਕਰ ਦਿੱਤੀ। ਅਤੇ ਇੱਥੇ ਮੇਰੀ ਜਿਹੜੀ ਇੱਧਰੋਂ ਵੀ ਜਿਹੜੀ ਕਾਣ ਆ, ਉਹਨੂੰ ਕੀ ਕਹੀਦਾ, ਉਹ ਮੈਂ ਕਿਹਾ ਚਲੋ ਕੱਢ ਦਿੰਦੇ ਆ, ਵੈਸੇ ਲੋੜ ਤਾਂ ਨਹੀਂ ਸੀਗੀ, ਉਹ ਆ ਜਾਣੀ ਸੀ ਉਹਦੇ ਵਿੱਚ ਮੋਢੇ ਦੀ ਕਾਟ ਦੇ ਵਿੱਚ। ਅਤੇ ਹੁਣ ਆਪਾਂ ਫਰੰਟ 'ਤੇ ਨਿਸ਼ਾਨੀ ਲਾ ਲੈਂਦੇ ਹਾਂ ਬਾਂਹ ਦੀ ਮੋਹਰੀ ਦੀ। ਅਤੇ ਬਾਂਹ ਦੇ ਫੁੱਲਾਂ ਦੀ ਮੈਂ ਪਹਿਲਾਂ ਹੀ ਦੇਖ ਲਿਆ ਸੀ, ਜਦੋਂ ਜਿਹੜੇ ਤੁਹਾਡਾ ਕੋਈ ਪ੍ਰਿੰਟ ਸੂਟ ਹੈ ਉਹਨਾਂ ਦੇ ਫੁੱਲਾਂ ਦੀ ਜ਼ਰੂਰ ਦੇਖ ਲਿਆ ਕਰੋ ਵੀ ਫੁੱਲਾਂ ਦੇ ਮੂੰਹ ਜਿਹੜੇ ਉਹ ਕਿਹੜੀ ਸਾਈਡ 'ਤੇ। ਕਈ ਵਾਰੀ ਤਾਂ ਦੋਨੇ ਪਾਸੇ ਹੁੰਦੇ, ਕਈ ਵਾਰੀ ਇੱਕ ਪਾਸੇ ਹੁੰਦੇ ਆ, ਅਤੇ ਫਿਰ ਉਹ ਦੇਖ ਕੇ ਕਟਿੰਗ ਕਰਨੀ ਪੈਂਦੀ ਆ। ਅਤੇ ਉਹ ਪਹਿਲਾਂ ਮੈਂ ਬਾਂਹ ਦੀ ਮੋਰੀ ਰੱਖ ਲਈ ਸੀ, ਦੋ ਇੰਚੋਂ ਵੱਧ ਰੱਖ ਲਈ ਮੈਂ। ਅਤੇ ਇੱਥੇ ਮੈਂ ਰੱਖ ਲਈ ਜੀ ਬਾਂਹ ਮੋਢੇ ਦੀ ਕਾਟ ਕੋਰਨਰ ਦੇ ਵਿੱਚੋਂ ਢਾਈ ਕੁ ਇੰਚ ਦੀ, ਉਹਨੂੰ ਕੀ ਕਹੀਦਾ, ਮੈਂ ਲਾ ਕੇ ਨਿਸ਼ਾਨੀ ਗੁਲਾਈ ਦੇ ਦਿੱਤੀ ਸੀ, ਉੱਪਰੋਂ ਰੱਖ ਲਿਆ ਸੀ ਇੱਕ ਇੰਚ ਦਾ। ਅਤੇ ਇਹ ਮੈਂ ਜੁਆਇਨ ਕਰ ਦਿੱਤੇ ਸੀਗੇ, ਗੁਲਾਈ ਦਿੱਤੀ ਅਤੇ ਉੱਥੋਂ ਵੀ ਢਾਈ ਇੰਚ ਹੀ ਰੱਖੀ ਸੀਗੀ ਆਪਾਂ ਜੈਂਪਰ 'ਚ ਵੀ ਮੋਢੇ ਤੋਂ, ਅਤੇ ਇੱਥੇ ਵੀ ਢਾਈ ਰੱਖ ਲਈ। ਅਤੇ ਇਹ ਆਪਾਂ ਜੀ ਹੁਣ ਇਹਨੂੰ ਗੋਲ ਕਰ ਦਾਂਗੇ ਇੱਥੋਂ, ਇਹ ਜੀ ਗੋਲ ਕਰ ਦਿੱਤੀ। ਅਤੇ ਹੁਣ ਆਪਾਂ ਜੀ ਮੋਹਰਲੇ ਪੱਲੇ ਜਿਹੜੇ ਆਪਣੇ ਬਾਂਹ ਦੇ ਮੋਹਰਲੇ ਪੱਲੇ, ਇਹਨਾਂ ਨੂੰ ਥੋੜ੍ਹੀ ਜਿਹੀ ਡੂੰਘੀ ਕਾਟ ਕਰ ਦਾਂਗੇ ਇਹਦੀ, ਅੱਧੇ ਅੱਧਾ ਕੁ ਇੰਚ ਡੂੰਘੀ ਜਿਹੜੀ ਉਹ ਮੈਂ ਪਾ ਦਿੰਦੀ ਹੁੰਦੀ ਹਾਂ। ਅਤੇ ਇਹ ਉਹਨੂੰ ਕੀ ਕਹੀਦਾ, ਅੱਧਾ ਇੰਚ ਡੂੰਘੀ ਕਾਟ ਜਿਹੜੀ ਆਪਾਂ ਜਿੱਥੇ ਉਹ ਨਿਸ਼ਾਨੀ ਲਾਈ ਸੀਗੀ ਉਹ ਜਿਹੜੀ ਉਹ ਢਾਈ ਇੰਚ ਵਾਲੀ, ਉੱਥੋਂ ਉਹਨੂੰ ਕੀ ਕਹੀਦਾ ਇਹ ਆਪਾਂ ਅੱਧਾ ਇੰਚ ਇਹ ਆਪਾਂ ਕਰ ਦਿੱਤੀ ਜੀ ਮੋਰਲੇ ਬਾਹਾਂ ਵਾਲੇ ਪੱਲੇ ਦੀ ਡੂੰਘੀ ਕਟਿੰਗ ਕਰਕੇ। ਤੇ ਇਹ ਆਪਾਂ ਜੀ ਬਾਹਾਂ ਦੀ ਵੀ ਹੋ ਗਈ ਕਟਿੰਗ। ਅਤੇ ਹੁਣ ਆਪਾਂ ਜੀ ਕਰਾਂਗੇ ਗਲਾ। ਗਲਾ ਉਹਨੂੰ ਕੀ ਕਹੀਦਾ, ਬੁਕਰਮ ਵਾਲੇ ਪਾਉਣ ਕਰਕੇ ਫਰੰਟ ਵਾਲੇ 'ਤੇ ਮੈਂ ਹੁਣ ਉਹਨੂੰ ਕੀ ਕਹੀਦਾ, ਇਹਨੂੰ ਪ੍ਰੈਸ ਨਾਲ ਉਹਨੂੰ ਕੀ ਕਹੀਦਾ ਹੁਣੇ ਚਿਪਕਾ ਲੂੰਗੀ ਇਹਨੂੰ ਕੱਪੜੇ ਉੱਤੇ ਗਲੇ ਨੂੰ। ਮੈਂ ਲੈ ਆਈ ਸੀ ਕੱਲ੍ਹ, ਦੇਖਿਆ ਹੀ ਤੁਸੀਂ ਵੀਡੀਓ 'ਚ ਮਾਰਕੀਟ ਤੋਂ ਹੀ ਗਲੇ। ਮੈਂ ਕਿਹਾ ਚੱਲ ਇਹ ਦੂਜਾ ਯੂ ਸ਼ੇਪ ਨਹੀਂ ਪਾਉਣਾ, ਅੱਗੇ ਜ਼ਿਆਦਾਤਰ ਸੂਟਾਂ 'ਚ ਯੂ ਸ਼ੇਪ ਹੀ ਆ, ਇਹ ਵਾਲਾ ਪਾਉਂਦੇ ਆ। ਔਰ ਟੈਂਪਲ ਟੈਂਪਲ ਉਹਨੂੰ ਕੀ ਕਹੀਦਾ, ਡਿਜ਼ਾਈਨ ਇਹਨੂੰ ਕਹਿ ਦਿੰਦੇ ਆ ਟੈਂਪਲ, ਉਹ ਵਾਲਾ ਪਾਉਂਦੇ ਆ। ਪ੍ਰੈਸ ਲੈਣ ਚਲੇ ਗਈ ਸੀ। ਇਹ ਆਪਾਂ ਅੱਗੇ ਆਉਂਗੇ, ਪੰਜ ਇੰਚ ਵਿਚਕਾਰ ਸਪੇਸ ਹੁੰਦੀ ਆ ਗਲੇ ਦੇ ਦੋਨੇ ਕੋਰਨਰਸ ਤੋਂ, ਅਤੇ ਫਿਰ ਇਸ ਕਰਕੇ ਉਹ ਉਨੀ ਰੱਖ ਕੇ ਮੈਂ ਅਤੇ ਇਹ ਉਹਨੂੰ ਕੀ ਕਹੀਦਾ, ਪ੍ਰੈਸ ਨਾਲ ਮੈਂ ਗਲਾ ਜਿਹੜਾ ਦੇਣਾ ਜੋੜ। ਇਹ ਮੈਂ ਪੁੱਠੀ ਸਾਈਡ ਰੱਖ ਲਈ ਸੀ, ਗਲੂ ਵਾਲੀ ਨੀਚੇ ਆਉਣੀ ਆ, ਗਲੂ ਵਾਲੀ ਸਾਈਡ ਥੱਲੇ ਕਰਕੇ ਅਤੇ ਇਹ ਗਲਾ ਜਿਹੜਾ ਮੈਂ ਉਹਨੂੰ ਕੀ ਕਹੀਦਾ ਚਿਪਕਾ ਦੂੰਗੀ। ਮਤਲਬ ਕਿ ਤਿਆਰੀ ਫੁੱਲ ਕਰ ਲੈਣੀ ਮੈਂ, ਬਾਅਦ 'ਚ ਸੀਨ ਵਿੱਚ ਸੌਖਾ ਹੁੰਦਾ, ਇਹ ਨਹੀਂ ਵੀ ਮੈਨੂੰ ਕੱਲ੍ਹ ਨੂੰ ਗਲਾ ਮਤਲਬ ਕਿ ਚਿਪਕਾਉਣਾ ਪਊਗਾ। ਇਹ ਆਪਾਂ ਚੰਗੀ ਤਰ੍ਹਾਂ ਗਲਾ ਜਿਹੜਾ ਉਹ ਇੱਦਾਂ ਚਿਪਕਾ ਲਿਆ। ਇੰਨਾ ਕੁ ਉਹਨੂੰ ਕੀ ਕਹੀਦਾ, ਪ੍ਰੈਸ ਥੋੜ੍ਹੀ ਠੰਡੀ ਕਰਕੇ, ਪੂਰੀ ਤਰ੍ਹਾਂ ਗਰਮ ਨਹੀਂ ਸੀ, ਚਿਪਕ ਹੀ ਨਹੀਂ ਸੀ ਰਿਹਾ, ਜੁੜਨ ਹੀ ਨਹੀਂ ਸੀ ਦਿਆ। ਅਤੇ ਫਿਰ ਮੈਂ ਉੱਥੇ ਲਿਜਾ ਕੇ ਸੋਫੇ ਕੋਲ ਪ੍ਰੈਸ ਲਿਜਾ ਕੇ ਦੁਬਾਰਾ ਲਾ ਕੇ ਇਹਨੂੰ ਫਿਰ ਚਿਪਕਾਉਂਗੀ। ਇਹ ਉੱਥੇ ਉਹਨੂੰ ਕੀ ਕਹੀਦਾ ਰੱਖ ਲਿਆ ਮੈਂ ਗਲਾ, ਪ੍ਰੈਸ ਲਾ ਲਈ ਸੀ ਅਤੇ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਚਿਪਕਾ ਦਿੱਤਾ ਉਹਨੂੰ ਕੀ ਕਹੀਦਾ ਗਲਾ। ਅਤੇ ਇਸ ਤੋਂ ਬਾਅਦ ਵਿੱਚ ਆਪਾਂ ਜਿਹੜਾ ਬੈਕ ਗਲਾ ਨਾ ਉਹ ਉਹਦੀ ਉਹਦੇ ਵਾਸਤੇ ਲੀਰ ਕੱਢਾਂਗੇ। ਅਤੇ ਤੁਸੀਂ ਵੀ ਦੱਸਿਓ ਜਿਹੜਾ ਬੈਕ ਗਲਾ ਤੁਸੀਂ ਉਹਦੇ ਉੱਤੇ ਲੀਰ ਕਿੱਦਾਂ ਲਾਉਂਦੇ ਆ। ਅਤੇ ਮੈਂ ਵੀ ਹੁਣ ਤੁਹਾਨੂੰ ਦੱਸਦੀ ਮੈਂ ਉਹਦੀ ਲੀਰ ਕਿੱਦਾਂ, ਮਤਲਬ ਜਿਹੜੇ ਵੱਡੇ ਵੱਡੇ ਟੇਲਰ ਆ ਉਹਨਾਂ ਨੂੰ ਉਹ ਤਾਂ ਲਾਉਂਦੇ ਹੀ ਆ, ਉਹਨਾਂ ਨੂੰ ਤਾਂ ਪਤਾ ਹੀ ਆ। ਬਟ ਜਿਹੜੇ ਆਪਣੇ ਵਰਗੇ ਲੋਕ ਆ, ਜਿਹੜੇ ਘਰਾਂ ਵਿੱਚ ਲੇਡੀਜ਼ ਆਪਣੇ ਸੂਟ ਆਪ ਸਟਿਚ ਕਰਦੀਆਂ ਜਾਂ ਜਿਹਨਾਂ ਨੂੰ ਥੋੜ੍ਹੇ ਬਹੁਤੇ ਆਉਂਦੇ ਆ, ਥੋੜ੍ਹੇ ਨਹੀਂ ਆਉਂਦੇ, ਇਹ ਆਪਾਂ ਇੱਕ ਇੱਕ ਇੰਚ ਵੱਧ ਰੱਖ ਕੇ ਅਤੇ ਜਿਹੜਾ ਕੱਪੜਾ ਵਾ ਬਾਕੀ ਉਹਨੂੰ ਉਹਨੂੰ ਕੀ ਕਹੀਦਾ ਕੱਟ ਦਾਂਗੇ। ਇਹ ਮੈਂ ਕੱਟ ਦਿੱਤਾ ਸੀ ਉਹਨੂੰ ਕੀ ਕਹੀਦਾ ਵਾਧੂ ਕੱਪੜਾ। ਲਓ ਜੀ, ਇਹ ਆਪਣਾ ਗਲਾ ਵੀ ਤਿਆਰ ਹੋ ਗਿਆ। ਅਤੇ ਹੁਣ ਜੀ ਆਪਾਂ ਇਹ ਮੈਂ ਇੱਦਾਂ ਖੂੰਜੇ ਤੋਂ ਫੜ ਕੇ ਦੂਜੇ ਖੂੰਜੇ ਤੱਕ ਇਹਨੂੰ ਤਿਰਕੋਣਾ ਕਰ ਦਿੱਤਾ ਸੀ। ਹੁਣ ਇਹਨੂੰ ਆਪਾਂ ਕਰ ਲਾਂਗੇ ਪ੍ਰੈਸ ਅਤੇ ਫਿਰ ਆਪਾਂ ਲੀਰ ਕੱਢ ਲਾਂਗੇ ਬੈਕ ਗਲੇ ਵਾਸਤੇ। ਮੈਂ ਬੈਕ ਗਲੇ 'ਤੇ ਇੱਦਾਂ ਚੋਰਸ ਕੱਪੜਾ ਨਹੀਂ ਲਾਉਂਦੀ, ਜਿੱਦਾਂ ਚੋਰਸ ਰੱਖ ਕੇ ਕਈ ਬਾਅਦ 'ਚ ਕੱਟ ਦਿੰਦੇ ਆ, ਜਿੱਦਾਂ ਆਪਾਂ ਫਰੰਟ 'ਤੇ ਲਾਈਦਾ। ਬੈਕ ਗਲੇ ਲਈ ਵੀ ਮੈਂ ਜਿਹੜੀ ਰੇਵ ਲੀਰ ਆ ਉਹੀ ਕੱਢਦੀ ਹਾਂ। ਇਹ ਰੇਵ ਲੀਰ ਦੇਖ ਲਓ ਤੁਸੀਂ, ਇੱਦਾਂ ਕੱਢ ਹੋ ਜਾਂਦੀ ਆ। ਅਤੇ ਇਹ ਜੀ ਇੱਦਾਂ ਕਰਕੇ ਆ ਮੈਂ ਕਿਹਾ ਉਹ ਕੱਪੜਾ ਕੰਮ ਆ ਜਾਊਗਾ, ਕਿਉਂਕਿ ਮੇਰੇ ਪੌਂਚਿਆਂ ਦਾ ਕੱਪੜਾ ਥੁੜਦਾ ਪਿਆ, ਥੋੜ੍ਹਾ ਥੋੜ੍ਹਾ ਜੋੜ ਕੇ ਫਿਰ ਪੌਂਚਿਆਂ 'ਤੇ ਲਾ ਲਓ। ਅਤੇ ਇਹ ਆਪਾਂ ਜੀ ਕੱਢ ਲਈ ਆ ਜੀ ਬੈਕ ਗਲੇ ਵਾਸਤੇ ਲੀਰ, ਉਹ ਵੀ ਰੇਵ ਰੇਵ ਲੀਰ ਜੇ ਆਪਾਂ ਜਦੋਂ ਲਾਉਂਦੇ ਹਾਂ ਤਾਂ ਗਲੇ ਦੀ ਬਹੁਤ ਸੋਹਣੀ ਸਫਾਈ ਆਉਂਦੀ ਆ ਬੈਕ ਨੈਕ ਦੀ, ਅਤੇ ਉਹਨੂੰ ਕੀ ਕਹੀਦਾ ਬਹੁਤ ਸੋਹਣਾ ਉਹਨੂੰ ਕੀ ਕਹੀਦਾ ਬਣਦਾ ਬੈਕ ਨੈਕ। ਅਤੇ ਚੌਰਸ ਇੱਦਾਂ ਕੱਪੜਾ ਲਾਉਣ ਨਾਲੋਂ ਇੱਦਾਂ ਰੇਵ ਲੀਰ ਕੱਟ ਕੇ ਫਿਰ ਉਹਨੂੰ ਕੀ ਕਹੀਦਾ ਗਲੇ 'ਤੇ ਲਾਉਣੀ ਚਾਹੀਦੀ ਆ। ਇਹ ਜੀ ਮੈਂ ਕੱਟ ਲਈ ਸੀ ਬੈਕ ਲੀਰ ਵੀ। ਅਤੇ ਤੁਸੀਂ ਵੀ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ। ਕੌਣ ਕੌਣ ਘਰ ਦੇ ਵਿੱਚ ਆਪੇ ਐਕਸਪੈਰੀ ਐਕਸਪੈਰੀਮੈਂਟ ਕਰ ਕਰਕੇ ਸਿੱਖਿਆ ਹੋਇਆ ਵਾ ਕੱਪੜੇ ਸੀਣੇ। ਮੈਂ ਤਾਂ ਇੱਦਾਂ ਹੀ ਸਿੱਖੇ ਹੋਏ ਆ, ਕੁਛ ਯੂਟਿਊਬ ਤੋਂ ਦੇਖ ਦੇਖ ਕੇ ਅਤੇ ਕੁਛ ਘਰੇ। ਪਹਿਲਾਂ ਤਾਂ ਪਹਿਲਾਂ ਪਹਿਲਾਂ ਤਾਂ ਕੱਪੜੇ ਬਹੁਤ ਖਰਾਬ ਕੀਤੇ ਮੈਂ, ਫਿਰ ਮੈਨੂੰ ਆ ਗਏ ਸੀ ਸੀਣੇ। ਬਾਏ ਬਾਏ ਜੀ ਸਾਰਿਆਂ ਨੂੰ।